ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਅੱਜ ਪਹੁੰਚੇ ਆ ਬਾਈ ਆਪਾਂ ਮਾਰੂਤੀ ਸੁਜ਼ੂਕੀ ਨੈਕਸਾ ਦੇ ਸ਼ੋਰੂਮ, ਜਿੱਥੇ ਬਾਈ ਹੋ ਰਹੀ ਹੈ ਗੱਡੀ ਲਾਂਚ ਬਾਈਆਂ ਕੀ ਨੈਕਸਾ ਦੀ। ਕਰਾਵਾਂ ਬਾਈ ਦਰਸ਼ਨ ਤੁਹਾਨੂੰ, ਬਣੇ ਰਹੋ ਆਪਣੇ ਚੈਨਲ ਗੈਲ। ਕੇਕ ਕਟਿੰਗ ਲੱਗੇ ਆ ਬਾਈ ਕਰਨ ਹੈ। ਸਾਰਾ ਸਟਾਫ, ਮੈਨੇਜਰ ਸਾਹਿਬ। ਮੁਬਾਰਕਾਂ ਬਾਈ ਸਾਰਿਆਂ ਨੂੰ। ਉਹ ਜੀ ਗੱਡੀ ਉੱਪਰ ਹੈ। ਗ੍ਰੈਂਡ ਵਿਟਾਰਾ ਨਵੀਂ ਗੱਡੀ ਲਾਂਚ ਹੋਈ ਹੈ ਬਾਈ ਇਹ। ਹਾਈਬ੍ਰਿਡ ਗੱਡੀ ਹੈ ਬਾਈ ਇਹ। ਗ੍ਰੈਂਡ ਵਿਟਾਰਾ ਫੁੱਲ ਹਾਈਬ੍ਰਿਡ ਗੱਡੀ ਹੈ। ਆਹ ਦੇਖੋ, ਫੁੱਲ ਹੈਵੀ ਗੱਡੀ ਹੈ ਨੈਕਸਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹੋਰ ਮੁਬਾਰਕਾਂ ਜੀ।
ਧੰਨਵਾਦ ਜੀ ਤੁਹਾਨੂੰ।
ਠੀਕ ਹੈ। ਜਿਹੜੀ ਅੱਜ ਇਹ ਗੱਡੀ ਲਾਂਚ ਕਰੀ ਹੈ ਜੀ ਤੁਸੀਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਦੇਖੋ ਜੀ, ਇੱਕ ਪੂਰੀ ਆਪਣੀ ਹਾਈਬ੍ਰਿਡ ਹੈ ਜੀ।
ਠੀਕ ਹੈ ਜੀ।
ਹਾਈਬ੍ਰਿਡ ਗੱਡੀ ਲਾਂਚ ਕਰੀ ਆਪਾਂ ਇਹ ਵਾਲੀ।
ਠੀਕ ਹੈ ਸਰ।
ਇਹਦੇ ਵਿੱਚ ਸਾਰੇ ਫੀਚਰ ਆ ਗਏ ਔਰ ਰੇਟ ਇਹਦਾ ਸਿਰਫ 16.99, ਮਤਲਬ 16-17 ਲੱਖ ਦੇ ਵਿੱਚ ਕਸਟਮਰ ਨੂੰ ਸਾਰੇ ਫੀਚਰ ਦੇ ਰਹੇ ਹਾਂ ਅਸੀਂ ਗੱਡੀ ਦੇ ਵਿੱਚ।
ਠੀਕ ਹੈ।
ਔਰ ਇਹਦੀ ਜਿਹੜੀ ਐਵਰੇਜ ਹੈ, 30 ਦੀ ਐਵਰੇਜ ਹੈ ਸਰ। ਔਰ ਗੱਡੀ ਫੀਲ ਤੁਸੀਂ ਦੇਖ ਹੀ ਰਹੇ ਹੋ ਗੱਡੀ ਦਾ।
ਬੜੀ ਸ਼ਾਨਦਾਰ ਹੈ ਜੀ।
ਹਾਂਜੀ, ਹਾਂਜੀ। ਇਹਦਾ ਤਿੰਨ ਚਾਰ ਮਾਡਲ ਆਉਂਦੇ ਨੇ ਸਾਡੇ ਕੋਲ।
ਠੀਕ ਹੈ ਜੀ।
ਪਹਿਲੀ ਵਾਰੀ ਲਾਂਚ ਕਰਿਆ ਮਾਰੂਤੀ ਨੇ ਡੈਲਟਾ ਪਲੱਸ EC ਗੱਡੀ।
ਠੀਕ ਹੈ sir.
As per customer demand sir.
ਠੀਕ ਹੈ ਜੀ।
ਇਹ ਬਹੁਤ ਵਧੀਆ ਗੱਡੀ ਹੈ, ਆਓ ਸਾਰੇ।
ਦੇਖੋ, ਬੁੱਕ ਕਰਾਓ, ਲਓ।
ਹਾਂਜੀ, ਬੁੱਕ ਕਰਾਓ, ਫੀਲ ਕਰੋ, ਸਭ ਕੁਝ ਵਧੀਆ ਜੀ।
ਠੀਕ ਹੈ, thank you sir.
Thank you very much sir.
ਹਾਂਜੀ ਸਰ। ਬਾਈ, ਮਤਲਬ ਪੂਰੀ ਵਧੀਆ ਗੱਡੀ ਹੈ, ਆਮ ਬੰਦਾ ਕਿਸੇ ਨੇ ਵੀ ਲੈਣੀ ਹੋਏ ਤਾਂ ਚੰਗੀ ਚੀਜ਼ ਹੈ, ਕੋਈ ਮਾੜੀ ਚੀਜ਼ ਨਹੀਂ ਹੈਗੀ। ਸਭ ਤੋਂ ਬੜੀ ਗੱਲ ਹੈ ਵੀ ਐਵਰੇਜ ਬਹੁਤ ਹੈ।
ਲੁੱਕ ਵਾਈਜ਼ ਵੀ ਵਧੀਆ ਹੈ। ਲਿਓ ਜੀ, ਕਰੋ ਮੂੰਹ ਮਿੱਠਾ ਸਾਰੇ। ਲਿਓ ਜੀ, ਦੇਖੋ ਬਾਈ ਅੰਦਰ ਦੇ। ਇਹ ਜਿਸ ਟਾਈਮ 40 ਕਿਲੋਮੀਟਰ ਤੇ ਜਾਂਦੀ ਹੈ ਗੱਡੀ ਤਾਂ ਬੈਟਰੀਆਂ ਤੇ ਹੋ ਜਾਂਦੀ ਹੈ। ਫੁੱਲ ਆਟੋਮੈਟਿਕ ਹੈ, ਪੈਟਰੋਲ ਹੈ ਵੈਸੇ ਇਹ, ਫੁੱਲ ਹਾਈਬ੍ਰਿਡ ਗੱਡੀ ਹੈ ਇਹ। ਖੁੱਲੀ ਡੁੱਲੀ ਐ। 16 ਕੁ ਲੱਖ ਰੁਪਈਆ ਕੀਮਤ ਹੈ ਲਗਭਗ ਕੀ। ਬੜੀ ਸ਼ਾਨਦਾਰ ਗੱਡੀ ਬਣਾਈ ਬਾਈ ਨੈਕਸਾ ਨੇ।
ਕਿਆ ਫਰਕ ਕੀ ਹੈ ਇਹਦਾ?
ਹਾਈਬ੍ਰਿਡ ਹੈ ਜੀ ਇਹ।
ਅੱਛਾ, ਆਟੋ ਹੈ? ਅੱਛਾ, ਹਾਈਬ੍ਰਿਡ ਆਟੋ ਹੀ ਹੋਗੀ। ਓਕੇ, ਓਕੇ। ਕਲੱਚ ਨਹੀਂ ਹੋਣਾ ਇਹਦਾ ਨਾ?
ਨਹੀਂ, ਕਲੱਚ ਨਹੀਂ ਹੈਗਾ ਜੀ।
ਹਾਂ, ਜਿਵੇਂ ਕੀਆ ਆਈ ਹੈ ਨਵੀਂ।
ਪੂਰੀ ਬਹਿਣ ਚ ਆਰਾਮਦਾਇਕ ਹੈ ਬਾਈ ਐਨ ਗੱਡੀ, ਕੋਈ ਦਿੱਕਤ ਨਹੀਂ ਹੈਗੀ। ਉਹੀ ਆਪਣਾ 5 ਸੀਟਰ ਹੈ, 4 ਲਾ ਲਿਓ ਜਿਵੇਂ ਚੱਲਦੀਆਂ। ਇਹ ਆਪਣਾ ਆਟੋਮੈਟਿਕ ਹੈ, ਸ਼ਾਇਦ ਮੈਨੂਅਲ ਵੀ ਆਂਦੀ ਹੋਏ ਚ, ਉਹ ਪਤਾ ਨਹੀਂ ਆਪਾਂ ਨੂੰ ਇੰਨਾ। ਬਾਕੀ ਬਾਈ ਹਾਈਬ੍ਰਿਡ ਹੈ, ਸਭ ਤੋਂ ਵੱਡੀ ਗੱਲ ਇਹ ਹੈ, ਹੈਨਾ। ਤੇਲ ਦੀ ਬੱਚਤ ਹੈ ਮਾ ਪੂਰੀ। ਮੁਬਾਰਕਾਂ ਸਰ। ਪੂਰੀ ਲੁੱਕ ਵਾਈਜ਼ ਵੀ ਵਧੀਆ ਬਾਈ ਐ, ਫੁੱਲ ਹੈਵੀ ਗੱਡੀ ਹੈ। ਪਹਿਲਾਂ ਇਹ ਆਉਂਦੀ ਸੀ ਸਿੰਪਲ, ਹੁਣ ਇਹਨਾਂ ਨੇ ਹਾਈਬ੍ਰਿਡ ਕਰੀ ਹੈ। ਅੱਜ ਲਾਂਚ ਹੋਈ ਹੈ ਬਾਈ ਇਹ ਰਾਜਪੁਰਾ ਸ਼ੋਰੂਮ 'ਚ। ਲੈ ਵੀ ਗੱਡੀ ਬਾਈ ਤੁਸੀਂ ਦੇਖ ਲਈ ਸਾਰੀ। ਹੁਣ ਆਪਾਂ ਬਾਈ ਜੀਵਨ ਸਿੰਘ ਤੋਂ ਲੈਂਦੇ ਹਾਂ ਗੱਡੀ ਬਾਰੇ ਜਾਣਕਾਰੀ, ਬਾਈ ਦੱਸੇਗਾ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਹੋਰ ਵਧੀਆ ਵੀਰ?
ਵਧੀਆ ਵੀਰ, ਵਧੀਆ ਤੁਸੀਂ?
ਪਹਿਲਾਂ ਤਾਂ ਬਾਈ ਮੁਬਾਰਕਾਂ, ਤੁਸੀਂ ਗੱਡੀ ਲਾਂਚ ਕਰੀ ਅੱਜ।
Thank you sir, thank you ਜੀ।
ਹੁਣ ਤੁਸੀਂ ਇਹ ਦੱਸੋ ਵੀ ਜੇ ਕਸਟਮਰ ਲੇਵੇ ਗੱਡੀ ਨੂੰ ਵੀ ਕਿਆ ਸੋਚ ਕੇ ਲਵੇ, ਤੁਸੀਂ ਕੀ ਨਵਾਂ ਦਿਆ ਇਹ 'ਚ?
ਸਰ, ਇਸ 'ਚ ਦੇਖੋ, ਸਭ ਤੋਂ ਪਹਿਲੇ ਤਾਂ ਇਸ 'ਚ ਹਾਈਬ੍ਰਿਡ ਟੈਕਨੋਲੋਜੀ ਦੇਤੀ ਮਾਰੂਤੀ ਨੇ।
ਠੀਕ ਹੈ।
ਇਹ ਬੈਟਰੀ ਪਲੱਸ ਇੰਜਨ ਪੈਟਰੋਲ ਹੈ। ਪੈਟਰੋਲ ਨਾਲ ਬੈਟਰੀ ਤੇ ਵੀ ਚੱਲੂਗੀ, ਨਾਲੇ ਇੰਜਨ ਤੇ ਵੀ ਚੱਲੂਗੀ।
ਨਾਲ ਬੈਟਰੀ ਵੀ ਚੱਲੂਗੀ? ਠੀਕ ਹੈ ਸਰ।
ਠੀਕ ਹੈ ਜੀ, ਇਹਦੇ ਨਾਲ ਐਵਰੇਜ ਵੀ ਵਧੀਆ ਹੋਊਗੀ ਗੱਡੀ ਦੀ, 28-29 ਦੀ ਐਵਰੇਜ ਦਊਗੀ ਇਹ ਗੱਡੀ ਦੀ।
ਠੀਕ ਹੈ ਜੀ।
ਹਾਂਜੀ।
ਸਰ ਦੱਸ ਰਹੇ ਸੀ ਵੀ 30 ਪਲੱਸ ਜਾਊਗੀ।
ਹਾਂ। ਹਾਂਜੀ, ਇਸ ਦੀ।
ਵੀ ਲੌਂਗ ਰੂਟ ਤੇ।
ਲੌਂਗ ਰੂਟ ਤੇ ਜੀ। ਜਿਵੇਂ ਇਹਦੀ 60-40 ਰੇਸ਼ੋ ਨਾਲ ਚੱਲਦੀ ਹੈ ਇਹ, ਜਿਵੇਂ ਮੰਨ ਕੇ ਚੱਲੋ ਤੁਸੀਂ 100 ਕਿਲੋਮੀਟਰ ਗੱਡੀ ਚੱਲੀ ਤੁਹਾਡੀ, ਤਾਂ 60 ਕਿਲੋਮੀਟਰ ਉਸਨੇ ਪੈਟਰੋਲ ਤੇ ਚੱਲਣਾ ਤੇ 40 ਕਿਲੋਮੀਟਰ ਬੈਟਰੀ ਤੇ ਕੱਢੂਗੀ।
ਬੈਟਰੀ ਆਪਣੇ ਆਪ ਚਾਰਜ ਹੋਊਗੀ?
ਬੈਟਰੀ ਸੈਲਫ ਚਾਰਜਰ ਹੈ, ਇਸ 'ਚ ਕੋਈ ਬਾਹਰੋਂ ਚਾਰਜ ਕਰਨ ਦੀ ਲੋੜ ਨਹੀਂ। ਜਿਵੇਂ ਬ੍ਰੇਕ ਲਾਉਂਦੇ ਹੋ ਤੁਸੀਂ।
ਇੱਕ ਮਿੰਟ ਸਰ।
ਜਿਵੇਂ ਤੁਸੀਂ ਸਰ ਬ੍ਰੇਕ ਲਾਉਂਦੇ ਹੋ, ਇਸ 'ਚ ਪਾਵਰ ਜਨਰੇਟ ਹੁੰਦੀ ਹੈ, ਉਸ ਨਾਲ ਬੈਟਰੀ ਚਾਰਜ ਹੁੰਦੀ ਹੈ।
ਠੀਕ ਹੈ ਸਰ।
ਹਾਂਜੀ, ਇਸ 'ਚ ਇੱਕ ਹੋਰ ਵੀ ਹੈ ਸਰ, ਜਿਵੇਂ ਤੁਸੀਂ ਬੈਕ ਕਰਦੇ ਹੋ, ਰਿਵਰਸ ਗੇਅਰ ਪਾਉਂਦੇ ਹੋ, ਤਾਂ ਬੈਟਰੀ ਤੇ ਬੈਕ ਚੱਲੇਗੀ ਇਹ ਗੱਡੀ, ਬੈਟਰੀ ਤੇ ਰਿਵਰਸ ਹੋਏਗੀ, ਪਰ ਇੰਜਨ ਨਹੀਂ ਉੱਥੇ ਵਰਕ ਕਰੇਗਾ।
ਮਤਲਬ ਆਟੋਮੈਟਿਕ ਇਹਨੇ ਸੈਂਸਰਾਂ ਨੇ ਕੰਮ ਕਰੀ ਜਾਣਾ ਸਾਰਾ।
ਆਟੋਮੈਟਿਕ ਇਹਨੇ ਸ਼ਿਫਟ ਹੋ ਜਾਣਾ ਬੈਟਰੀ ਤੇ, ਆਟੋਮੈਟਿਕ ਸ਼ਿਫਟ ਹੋ ਜਾਣਾ ਪੈਟਰੋਲ ਇੰਜਨ ਤੇ।
ਠੀਕ ਹੈ ਸਰ।
ਹਾਂਜੀ।
ਬਾਕੀ ਏਅਰ ਬੈਗ ਸਾਰੀ ਫੈਸਿਲਿਟੀ 'ਚ ਹੈਗੀ ਹੈ।
ਹਾਂਜੀ, ਇਸ 'ਚ 6 ਏਅਰ ਬੈਗ ਸਟੈਂਡਰਡ ਨੇ ਜੀ।
ਪੂਰੀ ਸੇਫਟੀ ਹੈ ਬੰਦੇ ਦੀ।
ਸੇਫਟੀ ਹੈ ਸਰ ਇਸ 'ਚ ਬੰਦੇ ਦੀ ਪੂਰੀ।
ਕਿਉਂ ਮਤਲਬ ਵੱਡੀ ਗੱਡੀ ਜਿਸ ਟਾਈਮ ਬੰਦਾ ਲੈਂਦਾ ਹੈ, ਉਹ 'ਚ ਬੰਦਾ ਸੇਫਟੀ ਦੇਖਦਾ।
ਸੇਫਟੀ ਦੇਖਦਾ।
ਕੋਈ ਵੀ ਬੰਦਾ, ਇਨਸਾਨ ਕੋਈ ਵੀ ਲਾ ਲਓ, ਅਗਲਾ ਇੰਨੇ ਪੈਸੇ ਲਾ ਰਿਹਾ, ਅਗਲਾ ਕਹਿੰਦਾ ਮੇਰੀ ਸੇਫਟੀ ਹੈਗੀ ਹੈ। ਕਿਉਂ ਅੱਜ ਕੱਲ੍ਹ ਮਤਲਬ ਇੰਨੀ ਵੱਧ ਗਈ ਟ੍ਰੈਫਿਕ, ਕੋਈ ਪਤਾ ਨਹੀਂ ਕਿਹੜੇ ਮੋੜ ਤੇ ਕਿੱਥੇ ਯਮਰਾਜ ਉਡੀਕ ਰਿਹਾ ਹੈ।
ਮਾਰੂਤੀ ਨੇ ਇਸੇ ਚੀਜ਼ ਨੂੰ ਦੇਖਦੇ ਹੋਏ ਇਸ 'ਚ 6 ਏਅਰ ਬੈਗ ਸਟੈਂਡਰਡ ਕਰਤੇ, ਕਰਟਨ ਏਅਰ ਬੈਗ ਆ ਜਾਂਦਾ, ਫਰੰਟ ਤੇ ਆ ਜਾਂਦੇ ਦੋ, ਪਿੱਲਰਸ ਤੇ ਆ ਜਾਂਦੇ ਆ। ਠੀਕ ਹੈ ਜੀ, ਇਸ 'ਚ 6 ਏਅਰ ਬੈਗ ਨੇ ਤੇ ਸਟੈਂਡਰਡ ਇਸ 'ਚ 6 ਏਅਰ ਬੈਗ ਕਰਤੇ।
ਨਹੀਂ, ਲੁੱਕ ਵਾਈਜ਼ ਵੀ ਬਹੁਤ ਵਧੀਆ ਗੱਡੀ ਹੈ ਨਾ ਸਾਰੀ।
ਅਗਰੈਸਿਵ ਲੁੱਕ ਹੈ, SUV ਚ ਆ ਜਾਂਦੀ ਹੈ ਗੱਡੀ। ਅਗਰੈਸਿਵ ਲੁੱਕ ਹੈ ਇਸ 'ਚ, LED DRL ਮਿਲ ਜਾਂਦੇ ਆ ਇਸ 'ਚ, ਤੇ ਪ੍ਰੋਜੈਕਟਰ ਹੈਡਲੈਂਪ ਮਿਲ ਜਾਂਦੇ ਆ ਇਸ 'ਚ।
ਵਧੀਆ ਵੀਰੇ, ਵਧੀਆ।
ਲੋ ਹਾਈ ਬੀਮ।
ਠੀਕ ਹੈ ਸਰ।
ਤੇ ਟਰਨ ਵਿਦ ਇੰਡੀਕੇਟਰ ਮਿਲ ਜਾਂਦੇ ਆ, ORVM body colour ਇਸ 'ਚ।
ਓਕੇ।
ਇਸ 'ਚ ਸਰ ਰਿਕੁਐਸਟ ਸੈਂਸਰ ਹੈ, ਚਾਬੀ ਦੀ ਲੋੜ ਨਹੀਂ ਪੈਂਦੀ ਹੈਗੀ, ਬਟਨ ਦੱਬੋ।
ਬਟਨ ਦੱਬੋ।
ਤੇ ਅਨਲੌਕ ਹੋ ਜਾਣੀ ਗੱਡੀ ਤੁਹਾਡੀ।
ਠੀਕ ਹੈ ਜੀ।
ਹਾਂਜੀ, ਤੇ ਇਸ 'ਚ ਤੁਹਾਨੂੰ ਚਾਰੋਂ ਪਾਵਰ ਵਿੰਡੋ ਮਿਲ ਜਾਣਗੀਆਂ, ਡੋਰ ਹੈਂਡਲ ਵੀ ਕ੍ਰੋਮ ਰਹੇਗਾ ਸਰ। ਇਸ 'ਚ ਪੁਸ਼ ਟੂ ਸਟਾਰਟ ਆ ਗਈ ਸਰ, ਦੇਖੋ।
ਪੁਸ਼ ਹੋ ਗਈ।
ਹਾਂਜੀ, ਇਸ 'ਚ ਕਰੂਜ਼ ਕੰਟਰੋਲ ਵੀ ਮਿਲ ਜਾਂਦਾ। ਇਹ ਸਰ ਆਪਣਾ ਡਰਾਈਵਿੰਗ ਇਨਹੈਂਸ ਕਰਦਾ, ਜਿਵੇਂ ਤੁਸੀਂ ਲੌਂਗ ਰੂਟ ਤੇ ਜਾ ਰਹੇ ਹੋ, ਸਟ੍ਰੇਟ
ਹਾਂ, ਤੁਸੀਂ ਆਪਣਾ ਰੇਸ ਹੱਥ 'ਚ ਬੰਨ੍ਹ ਕੇ ਬੈਠੇ ਰਹੋ ਬੰਦਾ, ਹੈ ਨਾ?
ਹਾਂ, ਇਸ ਤੇ ਬ੍ਰੇਕ ਪੈਡਲ ਦੱਬਣ ਦੀ ਲੋੜ ਨਹੀਂ।
ਠੀਕ ਹੈ ਸਰ।
ਇਹ ਸੇਫਟੀ ਹੈ ਸਰ ਇਸ 'ਚ।
ਬਾਕੀ 5 ਸੀਟਰ ਹੈ?
5 ਸੀਟਰ ਆ ਜਾਂਦੀ ਹੈ ਸਰ ਇਸ ਇਹ।
ਖੁੱਲ੍ਹੀ ਡੁੱਲੀ ਐਨ ਪੂਰੀ ਐਨ।
ਖੁੱਲ੍ਹੀ ਹੈ, ਸਪੇਸ਼ੀਅਸ ਗੱਡੀ ਹੈ।
ਡਿੱਗੀ ਵੀ ਐਨ ਖੁੱਲ੍ਹੀ ਹੈ ਪਿੱਛੇ।
ਪੂਰੀ ਗੱਡੀ ਹੈ।
ਠੀਕ ਹੈ ਜੀ।
ਹਾਂਜੀ।
ਵਧੀਆ ਵੀਰੇ ਐਨ ਬਹੁਤ। ਡਿੱਗੀ 'ਚ ਕਿੰਨੀ ਕੁ ਸਪੇਸ ਹੈ?
ਸਰ, 373 ਦਾ ਇਹਦਾ ਬੂਟ ਸਪੇਸ ਆ ਜਾਂਦਾ।
ਠੀਕ ਹੈ।
ਇਹ ਦੇਖੋ।
ਪੂਰੀ ਖੁੱਲ੍ਹੀ ਡਿੱਗੀ ਐਨ, ਹੈ ਨਾ?
ਹਾਂਜੀ, ਤੇ 60-40 ਰੇਸ਼ੋ ਨਾਲ ਆ ਜਾਂਦਾ। ਇੱਥੇ ਸਰ ਬੈਟਰੀ ਆ ਜਾਂਦੀ ਹੈ ਇਹਦੇ ਪਿੱਛੇ ਡਿੱਗੀ 'ਚ।
ਠੀਕ ਹੈ ਸਰ।
ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ।
Thank you sir.
ਹਾਂਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਠੀਕ ਹੈ ਜੀ, ਅੱਜ ਕੀ ਵੀਡੀਓ ਸੀਗੀ ਆਪਣੀ ਇੰਨੀ ਕੁ। ਪੀਂਦੇ ਆਪਾਂ ਚਾਹ ਪਾਣੀ, ਹੁਣ ਚੱਲਦੇ ਹਾਂ ਫਿਰ ਆਪਣਾ ਪਿੰਡ ਨੂੰ। ਗੱਡੀ ਸ਼ਾਨਦਾਰ ਹੈ ਬਾਈ, ਬੜੀ ਸੋਹਣੀ ਲੱਗੀ ਆਪਾਂ ਨੂੰ ਤਾਂ। ਬਾਕੀ ਤੁਸੀਂ ਦੇਖੋ, ਆਓ ਜ਼ਰੂਰ। ਅੱਜ ਕੀ ਵੀਡੀਓ ਦੇਖਣੇ ਵਾਸਤੇ ਬਾਈ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਮਾ। ਓਕੇ ਜੀ, ਧੰਨਵਾਦ ਬਾਈ ਬਹੁਤ ਸਾਰਿਆਂ ਦਾ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।